ਗਉੜੀ ਮਹਲਾ ਪੰਜਵਾਂ। ਤੁਮਰੀ ਕ੍ਰਿਪਾ ਤੇ ਜਪੀਐ ਨਾਉ, ਤੁਮਰੀ ਕ੍ਰਿਪਾ ਤੇ ਦਰਗਾਹ ਥਾਉ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਇ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਰਹਾਉ। ਤੁਮ ਮਨ ਵਸੈ ਤਉ ਦੂਖ ਨਾ ਲਾਗੈ, ਤੁਮਰੀ ਕਿਰਪਾ ਤੇ ਭ੍ਰਮ ਭਉ ਭਾਗੈ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਗਲ ਘਟਾਂ ਕੇ ਅੰਤਰ ਜਾਮੀ। ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸਚ ਰਾਸ। ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸਚ ਰਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਬਾਨਵੇਂ ਦੇ ਉੱਪਰ ਅੰਕਿਤ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਈ। ਇੱਥੇ ਪਾਰ ਬ੍ਰਹਮ ਦਾ ਮੰਮਾ ਮੁਕਤਾ ਹੈ। ਪਾਰ ਬ੍ਰਹਮ ਨੂੰ ਸੰਬੋਧਨ ਕੀਤਾ ਹੈ ਕਿ ਹੇ ਵਾਹਿਗੁਰੂ, ਹੇ ਪਾਰ ਬ੍ਰਹਮ ਪਰਮੇਸ਼ਰ ਸਤਿਗੁਰੂ ਜੀ, ਤੁਝ ਬਿਨ ਪਾਰ ਬ੍ਰਹਮ ਨਹੀਂ ਕੋਈ। ਕਿਉਂਕਿ ਸ਼ਕਤੀਆਂ ਬਹੁਤ ਸੰਸਾਰ ਦੇ ਵਿੱਚ ਸਨ, ਜੇ ਅੱਜ ਵੀ ਲੋਕ ਮੰਨਦੇ ਆ।
ਆਪਾਂ ਰੋਜ਼ ਪੜ੍ਹਦੇ ਹਾਂ। ਉਹਨਾਂ ਨੇ ਆਖਿਆ ਵੀ ਇੱਕ ਸੰਸਾਰ ਨੂੰ ਪੈਦਾ ਕਰ ਰਿਹਾ, ਇੱਕ ਸੰਸਾਰ ਨੂੰ ਪਾਲ ਰਿਹਾ ਤੇ ਤੀਸਰਾ ਮਾਰ ਰਿਹਾ। ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀਵਾਨ। ਇਹ ਵਿਚਾਰਧਾਰਾ ਉਹਨਾਂ ਦੀ ਹੈ, ਪਰ ਗੁਰਮਤਿ ਸਮਝਾਈ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ ਭਾਈ, ਜਿਵ ਤਿਸ ਭਾਵੈ ਤਿਵਹਿ ਚਲਾਵੈ, ਜਿਵ ਹੋਵੈ ਫੁਰਮਾਨ। ਸੰਸਾਰ ਦੇ ਵਿੱਚ ਉਹ ਹੁੰਦਾ ਹੈ ਜੋ ਪਰਮੇਸ਼ਰ ਵਾਹਿਗੁਰੂ ਅਕਾਲ ਪੁਰਖ ਕਰਦਾ ਹੈ। ਜਿਹਨੂੰ ਅਸੀਂ ਪੜ੍ਹਦੇ ਹਾਂ ਇੱਕ ਓੰਕਾਰ, ਪਰਮਾਤਮਾ ਇੱਕ ਹੈ ਔਰ ਸਾਰਿਆਂ ਦੇ ਵਿੱਚ ਵਿਆਪਕ ਹੈ, ਇੱਕ ਓੰਕਾਰ, ਤੇ ਉਹਦੇ ਵਰਗਾ ਦੂਸਰਾ ਨਹੀਂ ਹੈ। ਸਭ ਕਹਿੰਦੇ ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਹੇ ਸਤਿਗੁਰੂ, ਤੇਰੇ ਤੋਂ ਬਿਨਾਂ ਦੂਸਰਾ ਨਹੀਂ ਹੈ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਕਹਿੰਦੇ ਇੱਕ ਪਾਰਬ੍ਰਹਮ ਅਕਾਲ ਪੁਰਖ ਦੀ ਸ਼ਰਨ ਵਿੱਚ ਆਓ। ਇੱਕ ਪਾਰਬ੍ਰਹਮ ਹੀ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ, ਉਹ ਤੋਂ ਬਿਨਾਂ ਦੂਸਰਾ ਨਹੀਂ ਹੈ। ਜੇ ਅਸੀਂ ਭਟਕਦੇ ਹਾਂ ਵੀ ਆ ਵੀ ਰੱਬ ਹੋ ਗਿਆ, ਆ ਵੀ ਰੱਬ ਹੋ ਗਿਆ, ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਪਰਮੇਸ਼ਰ ਵਾਹਿਗੁਰੂ ਇੱਕ ਹੈ। ਆਪਾਂ ਜਪਜੀ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਸਭ ਕਹਿੰਦੇ ਗੁਰਾ ਇੱਕ ਦੇਹ ਬੁਝਾਈ। ਇਹ ਸਤਿਗੁਰੂ ਮੈਨੂੰ ਸਮਝ ਦੇ ਦੇ। ਉਹ ਸਮਝ ਕਿਹੜੀ ਹੈ? ਕਹਿੰਦੇ ਸਭਨਾ ਜੀਆਂ ਕਾ ਇੱਕ ਦਾਤਾ। ਦੂਸਰੀ ਗੱਲ, ਸੋ ਮੈਂ ਬਿਸਰ ਨਾ ਜਾਏ। ਦਾਤਾ ਇੱਕ ਹੈ ਤੇ ਮੈਨੂੰ ਭੁੱਲਣਾ ਨਹੀਂ ਚਾਹੀਦਾ। ਅੱਜ ਸੰਸਾਰ ਦੇ ਵਿੱਚ ਕੀ ਹੋ ਰਿਹਾ? ਲੋਕ ਭਟਕ ਗਏ, ਜਿਹਨੇ ਲਾਈ ਗੱਲੀ ਉਹਦੇ ਨਾਲ ਚੱਲੀ ਵਾਲੀ ਹਾਲਾਤ ਹੋ ਗਏ ਜੀਵਨ ਦੇ, ਪਰ ਉਹ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਨੂੰ ਭੁੱਲ ਗਏ। ਆ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਬਚਨ ਆਪਾਂ ਨਿਤਨੇਮ ਦੇ ਵਿੱਚ ਪੜ੍ਹਦੇ ਹਾਂ। ਸਭ ਕਹਿੰਦੇ ਕਾਹੂ ਨ ਪਾਹਣ ਪੂਜ ਧਰਿਓ ਸਿਰ। ਕਈਆਂ ਨੇ ਪੱਥਰਾਂ ਅੱਗੇ ਸਿਰ ਰੱਖ ਦਿੱਤੇ ਵੀ ਇਹ ਰੱਬ ਹੈ। ਜਿੱਦਾਂ ਆਪਾਂ ਰੋਜ਼ ਪੜ੍ਹਦੇ ਹਾਂ, ਤਾਂ ਕੋ ਕਰ ਪਾਹਣ ਉਣ ਮਾਨਤ, ਮਹਾ ਮੂੜ ਕਛ ਭੇਦ ਨਾ ਜਾਣਤ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਵਾਚੀ ਦਿਸ਼ਾ ਮੈਂ, ਕਾਹੂ ਪਛਾ ਕੋ ਸੀਸ ਨਵਾਇਓ।
ਕੀ ਅਸੀਂ ਤਾਂ ਨਹੀਂ ਐਸਾ ਕਰ ਰਹੇ ਕਿ ਅਸੀਂ ਕੋਈ ਦਿਸ਼ਾਵਾਂ ਨੂੰ ਮੰਨਣ ਲੱਗ ਗਏ ਵੀ ਇੱਧਰ ਮੂੰਹ ਕਰਕੇ ਅਰਦਾਸ ਕਰਨੀ ਹੈ, ਇੱਧਰ ਰੱਬ ਰਹਿੰਦਾ, ਇੱਧਰ ਰੱਬ ਨਹੀਂ ਹੈ। ਸਤਿਗੁਰੂ ਕਹਿੰਦੇ ਨਹੀਂ ਭਾਈ, ਦਿਸ਼ਾ ਨਹੀਂ ਦਸ਼ਾ ਬਦਲੋ। ਉਹ ਸਾਰੀਆਂ ਦਿਸ਼ਾ ਦੇ ਵਿੱਚ ਹੈ। ਚਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਰੱਬ ਪਰਮੇਸ਼ਰ ਕਿੱਥੇ ਨਹੀਂ ਹੈ? ਭਗਤਾਂ ਨੇ ਆਖਿਆ ਨਾ, ਕਹਿੰਦੇ ਦੱਖਣ ਦੇਸ ਹਰੀ ਕਾ ਵਾਸਾ, ਪੱਛਮ ਅੱਲੇ ਮੁਕਾਮਾ, ਦਿਲ ਮੈਂ ਖੋਜ ਦਿਲੇ ਦਿਲ ਖੋਜੋ ਇਹੀ ਠੌਰ ਮੁਕਾਮਾ। ਰੱਬ ਤਾਂ ਤੇਰੇ ਹਿਰਦੇ ਘਰ ਦੇ ਵਿੱਚ ਰਹਿੰਦਾ। ਕਾਹੂ ਲੈ ਪਾਹਣ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਵਾਚੀ ਦਿਸ਼ਾ ਮੈਂ, ਕਾਹੂ ਪਸ਼ਾ ਕੋ ਸੀਸ ਨਵਾਇਓ। ਕੋ ਬਤਾਨ ਕੋ ਪੂਜਤ ਹੈ ਪਛ, ਕੋ ਮਿਰਤਾਨ ਕੋ ਪੂਜਣ ਧਾਇਓ, ਕੂਰ ਕਿਰਿਆ ਔਰ ਜੋ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇ। ਉਹ ਰੱਬ ਕਿੱਦਾਂ? ਅਸੀਂ ਰੱਬ ਮੰਨ ਲਿਆ ਵੀ ਆਹ ਰੱਬ ਹੈ, ਸਾਨੂੰ ਸਿਖਾਇਆ ਗਿਆ ਵੀ ਆਹ ਰੱਬ ਹੁੰਦਾ ਹੈ। ਸਤਿਗੁਰੂ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ। ਸਤਿਗੁਰੂ ਨੇ ਬਾਣੀ ਵਿੱਚ ਉਹਦਾ ਸਰੂਪ ਦੱਸਿਆ। ਕਹਿੰਦੇ ਰੱਬ ਤਾਂ ਉਹ ਹੈ, ਰੂਪ ਨਾ ਰੇਖ ਨਾ ਰੰਗ ਕਿਛ ਤਰਹਿ ਗੁਣ ਤੇ ਪ੍ਰਭ ਭਿੰਨ, ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਸਤਿਗੁਰੂ ਮਹਾਰਾਜ ਨੇ ਸਾਨੂੰ ਬਾਣੀ ਦੇ ਵਿੱਚ ਹਰੇਕ ਸਵਾਲ ਦਾ ਜਵਾਬ ਦਿੱਤਾ। ਕਹਿੰਦੇ ਰੱਬ ਇਦਾਂ ਦਾ ਹੈ, ਅਕਾਲ ਪੁਰਖ ਇਦਾਂ ਦਾ ਹੈ। ਆ ਪੰਜਵੀਂ ਪੌੜੀ ਪੜ੍ਹਦੇ ਆ ਨਾ ਆਪਾਂ, ਕਹਿੰਦੇ ਥਾਪਿਆ ਨਾ ਜਾਏ, ਉਹ ਤਾਂ ਬਣਦਾ ਹੀ ਨਹੀਂ ਹੈ। ਥਾਪਿਆ ਨਾ ਜਾਏ ਕੀਤਾ ਨਾ ਹੋਏ, ਉਹ ਬਣਦਾ ਥੋੜ੍ਹੇ, ਨਾ ਉਹਦੀ ਸਥਾਪਨਾ ਹੋ ਸਕਦੀ ਵੀ ਰੱਬ ਬਣਾ ਦਿੱਤਾ, ਰੱਬ ਦੀ ਮੂਰਤੀ ਆ ਗਈ। ਸਤਿਗੁਰੂ ਕਹਿੰਦੇ ਥਾਪਿਆ ਨਾ ਜਾਏ ਕੀਤਾ ਨਾ ਹੋਏ, ਉਹਨੂੰ ਬਣਾਇਆ ਵੀ ਨਹੀਂ ਜਾ ਸਕਦਾ। ਹੁਣ ਜਿਹੜੇ ਲੋਕ ਭਗਵਾਨ ਸਮਝਦੇ ਆ, ਮਾਫ ਕਰਨਾ, ਠੀਕ ਹੈ, ਉਹਨਾਂ ਦਾ ਧਰਮ ਹੈ, ਪਰ ਉਨੀ ਦੇਰ ਉਹਨਾਂ ਨੂੰ ਭਗਵਾਨ ਨਹੀਂ ਮੰਨਦੇ ਜਿੰਨੇ ਤੱਕ ਉਹਨੂੰ ਮੰਤਰ ਪੜ੍ਹ ਕੇ ਉਹਦੀ ਸ਼ੁੱਧੀ ਨਹੀਂ ਕਰ ਦਿੰਦੇ। ਆ ਮੂਰਤੀਆਂ ਲਿਆਉਂਦੇ ਨਾ, ਮੂਰਤੀਆਂ ਨੂੰ ਢੱਕਿਆ ਹੁੰਦਾ, ਫਿਰ ਉਹ ਮੰਤਰ ਸ਼ੰਤਰ ਪੜ੍ਹਦੇ ਆ, ਫਿਰ ਉਸ ਤੋਂ ਬਾਅਦ ਉਹਨੂੰ ਭਗਵਾਨ ਮੰਨਣ ਲੱਗ ਜਾਂਦੇ। ਬੜਾ ਸੋਹਣਾ ਕਬੀਰ ਸਾਹਿਬ ਨੇ ਆਖਿਆ, ਕਹਿੰਦੇ ਪਖਾਨ ਗੱਢ ਕੇ ਮੂਰਤ ਕੀਨੀ। ਆ ਜਿਹੜੇ ਵੱਡੇ ਵੱਡੇ ਆ ਮੂਰਤੀਆਂ ਤਿਆਰ ਹੁੰਦੀਆਂ ਨਾ ਪੱਥਰ ਦੀਆਂ, ਤੇ ਉਹ ਜਿਹੜਾ ਘੜਨ ਵਾਲਾ ਹੁੰਦਾ ਤੇ ਉੱਪਰ ਛਾਤੀ ਤੇ ਬਹਿੰਦਾ। ਪਖਾਨ ਗੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਉ, ਜੇ ਉਹ ਮੂਰਤ ਸਾਚੀ ਹੈ ਤਾਂ ਘੜਨਹਾਰੇ ਖਾਓ। ਜੇ ਉਹਦੇ ਵਿੱਚ ਤਾਕਤ ਹੈ ਤੇ ਉਹਨੂੰ ਖਾ ਸਕਦੀ ਹੈ।
ਮਹਾਰਾਜ ਕਹਿੰਦੇ ਭਾਈ ਪੱਥਰ ਵਿੱਚ ਰੱਬ ਨਹੀਂ ਹੈ, ਪੱਥਰਾਂ ਨੂੰ ਰੱਬ ਨਾ ਸਮਝੋ। ਬੁੱਤ ਪੂਜ ਪੂਜ ਹਿੰਦੂ ਮੋਏ, ਤੁਰਕ ਮੋਏ ਸਿਰ ਨਾਈ, ਉਹ ਲੈ ਜਾਰੇ ਉਹ ਲੈ ਗਾਡੇ, ਤੇਰੀ ਗਤ ਦੋਹੂ ਨਾ ਪਾਈ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਇੱਕ ਸਿੱਖ ਹੋਇਆ, ਉਹਦਾ ਨਾਮ ਸੀ ਭਾਈ ਭੈਰੋਂ ਜੀ। ਤੇ ਭਾਈ ਭੈਰੋਂ ਜੀ ਜਿਸ ਵੇਲੇ ਗੁਰਮਤਿ ਦਾ ਪ੍ਰਚਾਰ ਕਰਦੇ ਆ ਤੇ ਨਾਲ ਉਹ ਸਰੀਰ ਕਰਕੇ ਵੀ ਬੜੇ ਤਕੜੇ ਸਨ ਤੇ ਲੋਕ ਡਰਦੇ ਹੁੰਦੇ ਸਨ। ਪਰ ਉਹ ਜਿਹੜੇ ਲੋਕ ਸਨ ਜਿਹੜੇ ਸਿਰਫ ਲੋਕਾਂ ਨੂੰ ਰੱਬ ਤੋਂ ਤੋੜ ਕੇ ਹੋਰ ਪਾਸੇ ਲਾਉਂਦੇ ਸੀ, ਆਪਣੇ ਪੇਟ ਪੂਰਤੀ ਵਾਸਤੇ ਲੋਕਾਂ ਨੂੰ ਭੜਕਾਉਂਦੇ ਸੀ। ਇੱਕ ਵਾਰੀ ਹੋ ਗਿਆ, ਕਿਸੇ ਨੇ ਉਸ ਜਿਹੜੀ ਮੂਰਤੀ ਨੂੰ ਲੋਕ ਜਾਂਦੇ ਸੀ ਨਾ ਪਹਾੜਾਂ ਦੇ ਵਿੱਚ ਪੂਜਣ ਵਾਸਤੇ, ਤੇ ਉਹਦਾ ਕਿਸੇ ਨੇ ਨੱਕ ਤੋੜਤਾ ਤੇ ਸ਼ਿਕਾਇਤ ਹੋ ਗਈ ਤੇ ਨਾਮ ਆ ਗਿਆ ਭਾਈ ਭੈਰੋਂ ਜੀ ਦਾ, ਵੀ ਭਾਈ ਭੈਰੋਂ ਜੀ ਨੇ ਕੰਮ ਕੀਤਾ। ਗੁਰੂ ਹਰਗੋਬਿੰਦ ਸਾਹਿਬ ਨੂੰ ਸ਼ਿਕਾਇਤ ਆਈ ਤੇ ਸਤਿਗੁਰੂ ਕਹਿੰਦੇ ਵੀ ਅਸੀਂ ਤਾਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਨਮਾਨ ਕਰਦੇ ਹਾਂ, ਤੇ ਕਹਿੰਦੇ ਫੇਰ ਵੀ ਅਸੀਂ ਬੁਲਾ ਲੈਂਦੇ। ਭਾਈ ਭੈਰੋਂ ਨੂੰ ਬੁਲਾਇਆ, ਭਾਈ ਭੈਰੋਂ ਨੂੰ ਬੁਲਾਇਆ ਤੇ ਸਾਰੇ ਜਨਤਾ ਖੜੀ, ਆਲੇ ਦੁਆਲੇ ਲੋਕ ਖੜੇ ਆ। ਤੇ ਜਿਸ ਵੇਲੇ ਨਾ ਸਾਧ ਸੰਗਤ ਜੀ ਭਾਈ ਭੈਰੋਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪੁੱਛਦੇ ਆ, ਕਹਿੰਦੇ ਭਾਈ ਉਸ ਮੂਰਤੀ ਦੀ ਬੇਅਦਬੀ ਕਿਹਨੇ ਕੀਤੀ ਹੈ? ਕਹਿਣ ਲੱਗੇ ਸਤਿਗੁਰੂ ਜੀ ਆਪਾਂ ਨੂੰ ਤਾਂ ਪਤਾ ਕੋਈ ਨਹੀਂ। ਕਹਿੰਦੇ ਜੀ ਸਾਡਾ ਰੱਬ ਹੈ, ਸਾਡਾ ਭਗਵਾਨ ਹੈ। ਤੇ ਭਾਈ ਭੈਰੋਂ ਜੀ ਨੇ ਆਖਿਆ ਵੀ ਇਦਾਂ ਕਰੋ ਵੀ ਉਸ ਮੂਰਤੀ ਕੋ ਪੁੱਛ ਲਓ, ਆਪਣੇ ਭਗਵਾਨ ਨੂੰ ਪੁੱਛ ਲਓ ਵੀ ਕਿਹੜਾ ਨੱਕ ਤੋੜ ਗਿਆ ਤੇਰਾ। ਉਹ ਕਹਿਣ ਲੱਗੇ ਮੂਰਤੀ ਤਾਂ ਬੋਲਦੇ ਨਹੀਂ, ਸਾਰੇ ਇਕੱਠੇ ਹੋ ਕੇ ਬੋਲੇ ਤੇ ਮੂਰਤੀ ਤਾਂ ਬੋਲਦੇ ਨਹੀਂ। ਬਾਣ ਬਾਣੀ ਕਹਿੰਦੀ ਨਾ ਪਾਥਰ ਬੋਲੇ ਨਾ ਕਿਸ ਦੇ, ਨਾ ਪੱਥਰ ਨੇ ਬੋਲਣਾ ਤੇ ਨਾ ਕੁਛ ਦੇਣਾ। ਜਿਹੜੇ ਪੱਥਰ ਦੀ ਕਹਿੰਦੇ ਜੋ ਪਾਥਰ ਕੀ ਪਾਈ ਪਾਏ ਤਿਸ ਕੀ ਘਾਲ ਅਜਾਈ ਜਾਏ। ਜਿਹੜਾ ਪੱਥਰ ਦੇ ਪੈਰੀ ਪੈਂਦਾ ਨਾ, ਉਹ ਰੱਬ ਪਰਮੇਸ਼ਰ ਪੱਥਰਾਂ ਦੇ ਵਿੱਚ ਨਹੀਂ ਹੈ, ਉਹ ਤੇਰੇ ਹਿਰਦੇ ਘਰ ਦੇ ਵਿੱਚ ਵਸਦਾ। ਤੇ ਦੂਸਰੀ ਗੱਲ ਇਹ ਹੈ ਕਿ ਸਤਿਗੁਰੂ ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਸਤਿਗੁਰੂ ਅੱਜ ਦੇ ਸ਼ਬਦ ਵਿੱਚ ਕਹਿੰਦੇ ਆ, ਤੁਝ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਹੇ ਸਤਿਗੁਰੂ ਤੇਰੀ ਕਿਰਪਾ ਦੇ ਨਾਲ। ਹੁਣ ਸ਼ਬਦ ਤੁਸੀਂ ਸਹਿਜ ਪਾਠ ਕਰਦੇ ਹੋ, ਸ਼ਬਦ ਪੂਰਾ ਵੀ ਆਉਂਦਾ ਕਿਰਪਾ, ਕੱਕੇ ਨੂੰ ਸਿਹਾਰੀ, ਰਾਰਾ ਪੱਪੇ ਨੂੰ ਕੰਨਾ, ਕਿਰਪਾ। ਇਹ ਤੇ ਸ਼ਬਦ ਆਇਆ ਕਿਰਪਾ।
ਪੈਰ ਦੇ ਵਿੱਚ ਰਾਰਾ, ਇਹ ਸਿਰਫ ਮਾਤਰਾ ਨੂੰ ਘਟਾਉਣ ਵਾਸਤੇ, ਅਰਥ ਉਹੀ ਹੈ। ਉਚਾਰਨ ਇਹਦਾ ਕਰਨਾ ਹੈ ਤੁਮਰੀ ਕਿਰਪਾ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਹੇ ਸਤਿਗੁਰੂ, ਤੇਰੀ ਕਿਰਪਾ ਦੇ ਨਾਲ ਸਦੀਵੀ ਸੁੱਖ ਜੀਵਨ ਦੇ ਵਿੱਚ ਮਨੁੱਖ ਨੂੰ ਪ੍ਰਾਪਤ ਹੁੰਦਾ ਹੈ। ਰਹਾਉ ਤੁਮਰੀ ਕਿਰਪਾ ਤੇ ਜਪੀਐ ਨਾਉ। ਹੇ ਸਤਿਗੁਰੂ, ਤੇਰੀ ਕਿਰਪਾ ਦੇ ਨਾਲ ਹੀ ਨਾਮ ਜਪਿਆ ਜਾ ਸਕਦਾ। ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਕੋ ਨਿਕਟੀ ਹੋਏ ਦਿਖਾਵੇ। ਮਹਾਰਾਜ ਕਹਿੰਦੇ ਆਪ ਜਪਾਏ ਜਪੇ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾ। ਅਸੀਂ ਪੜ੍ਹਦੇ ਹਾਂ ਆਪ ਗਵਾਏ, ਗਵਾਏ ਮਤਲਬ ਗਵਾਚਣਾ, ਗੱਗੇ ਨੂੰ ਵੀ ਕਰਨਾ ਹੈ। ਆਪ ਗਾਵਾਏ ਸੋ ਹਰ ਗੁਣ ਗਾ। ਤੁਸੀਂ ਗਵਾਉਂਦੇ ਹੋ ਤੇ ਅਸੀਂ ਗਾ ਸਕਦੇ ਹਾਂ। ਉਹਦੀ ਕਿਰਪਾ ਤੋਂ ਬਿਨਾਂ ਕੁਛ ਵੀ ਨਹੀਂ ਹੋ ਸਕਦਾ, ਤੇ ਉਹ ਕਿਰਪਾ ਕਰਦਾ ਤੇ ਉਹਦੀ ਕਿਰਪਾ ਨਾਲ ਜਪਦੇ ਹਾਂ। ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ, ਸਤਿਗੁਰ ਮਿਲੈ ਸੁਭਾਏ ਸਹਿਜ ਗੁਣ ਗਾਈਐ ਜੀਉ। ਤੁਮਰੀ ਕਿਰਪਾ ਤੇ ਜਪੀਐ ਨਾਉ, ਤੁਮਰੀ ਕਿਰਪਾ ਤੇ ਦਰਗਾਹ ਥਾਉ। ਹੇ ਸਤਿਗੁਰੂ, ਤੇਰੀ ਕਿਰਪਾ ਦੇ ਨਾਲ ਤੇਰੀ ਦਰਗਾਹ ਦੇ ਵਿੱਚ ਜਗ੍ਹਾ ਮਿਲਦੀ ਹੈ, ਤੇਰੇ ਚਰਨਾਂ ਦੇ ਵਿੱਚ ਜਗ੍ਹਾ ਮਿਲਦੀ ਹੈ, ਤੇਰੇ ਕੋਲ ਆਉਣ ਦਾ ਸੁਭਾਗ ਮਿਲਦਾ ਹੈ। ਤੁਝ ਬਿਨ ਪਾਰ ਬ੍ਰਹਮ ਨਹੀਂ ਕੋਏ, ਤੁਮਰੀ ਕਿਰਪਾ ਤੇ ਸਦਾ ਸੁਖ ਹੋਏ। ਰਹਾਉ ਤੁਮ ਮਨ ਵਸੇ ਤਉ ਦੂਖ ਨ ਲਾਗੈ। ਹੇ ਸਤਿਗੁਰੂ, ਜਦੋਂ ਤੂੰ ਮਨ ਦੇ ਵਿੱਚ ਵਸਦਾ, ਇੱਥੇ ਮਨ ਦੇ ਨੰਨੇ ਨੂੰ ਸਿਹਾਰੀ, ਤੁਮ ਮਨ ਵਸੇ ਤੋ ਦੂਖ ਨਾ ਲਾਗੈ, ਦੁੱਖ ਨੇੜੇ ਨਹੀਂ ਆਉਂਦੇ ਜਦੋਂ ਮਨ ਵਿੱਚ ਵਸ ਜਾਂਦਾ। ਜਦੋਂ ਹੁਣ ਬਾਣੀ ਅੰਦਰ ਵਸੇਗੀ, ਜਦੋਂ ਬਾਣੀ ਸਾਡੇ ਹਿਰਦੇ ਘਰ ਦੇ ਵਿੱਚ ਵਸੇ। ਹੁਣ ਲੋਕਾਂ ਦਾ ਕੰਮ ਕੀ ਹੋ ਗਿਆ, ਮਾਫ ਕਰਨਾ, ਸਵੇਰੇ ਤੁਸੀਂ ਉੱਠਦੇ ਹੋ ਨਾ, ਮੋਬਾਇਲ ਦੇ ਵਿੱਚ ਜਿਹੜੇ ਗਰੁੱਪ ਹੁੰਦੇ ਆ, ਜਾਂ ਫਿਰ ਉਹ ਇੱਕ ਇੱਕ ਗਰੁੱਪ ਦੇ ਵਿੱਚ ਵੀਹ ਵੀਹ ਪੱਚੀ ਪੱਚੀ ਗੁਰਦੁਆਰਿਆਂ ਦੇ ਹੁਕਮਨਾਮੇ ਹੁੰਦੇ, ਤੇ ਚੱਲੇ ਤਾਂ ਆਪਾਂ ਇੱਕ ਹੁਕਮ ਦੇ ਉੱਪਰ ਵੀ ਨਹੀਂ ਹਾਂ। ਉਹ ਸਟੇਟਸ ਲਾਏ ਜਾਂਦੇ ਵੀ ਅਸੀਂ ਕਿੰਨੇ ਧਾਰਮਿਕ ਆ, ਤੇ ਪਰ ਕਦੇ ਗੁਰਦੁਆਰੇ ਆਏ ਕੋਈ ਨਹੀਂ। ਅੱਜ ਕੱਲ੍ਹ ਤਾਂ ਸਾਰਾ ਕੁਝ WhatsApp ਤੇ ਹੋ ਜਾਂਦਾ, ਵਧਾਈਆਂ ਦੇ ਦਿਓ, ਸਾਰਾ ਕੁਝ ਹੋ ਜਾਂਦਾ। ਤੇ ਸਤਿਗੁਰੂ ਮਹਾਰਾਜ ਨੇ ਸਾਨੂੰ ਆਖਿਆ ਵੀ ਜਿੱਦਣ ਬਾਣੀ ਮਨ ਦੇ ਵਿੱਚ ਵਸੇਗੀ ਤੇ ਜੀਵਨ ਦਾ ਉਧਾਰ ਉਦਣ ਹੀ ਹੋਣਾ।
ਇਹ ਠੀਕ ਹੈ, ਪੜ੍ਹਨਾ ਬਾਣੀ ਚੰਗੇ ਭਾਗਾਂ ਦੀ ਨਿਸ਼ਾਨੀ ਹੈ, ਬਾਣੀ ਸੁਣਨੀ ਚੰਗੇ ਭਾਗਾਂ ਦੀ ਨਿਸ਼ਾਨੀ ਹੈ, ਪਰ ਬਾਣੀ ਮਨ ਵਿੱਚ ਵਸ ਜਾਏ। ਸਭ ਕਹਿੰਦੇ ਤੁਮ ਮਨ ਵਸੇ ਤੋ ਦੂਖ ਨਾ ਲਾਗੈ। ਜਦੋਂ ਤੂੰ ਮਨ ਵਿੱਚ ਵਸਦਾ ਨਾ, ਫਿਰ ਦੁੱਖ ਨਹੀਂ ਲੱਗਦਾ। ਅੱਜ ਜਿੱਦਾਂ ਪੜ੍ਹਦੇ ਨਾ ਸਤਿਗੁਰ ਦੇ ਬਚਨ, ਕਹਿੰਦੇ ਧੁਰ ਕੀ ਬਾਣੀ ਆਈ, ਕਿੱਥੇ ਆਈ? ਹਿਰਦੇ ਘਰ ਦੇ ਵਿੱਚ ਆਈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਝ ਲੈਂਦੇ ਤੇ ਅੱਜ ਸਾਡੇ ਪੈਰਾਂ ਦੇ ਵਿੱਚ ਜੰਜੀਰੀਆਂ ਨਾ ਪੈਂਦੀਆਂ, ਅੱਜ ਸਾਡੇ ਅੰਦਰ ਫਾਹੀਆਂ ਨਾ ਪੈਂਦੀਆਂ, ਅਸੀਂ ਬਹੁਤ ਦੂਰ ਹੋ ਚੁੱਕੇ। ਬਹੁਤ ਭਾਗਾਂ ਵਾਲੇ ਸਾਧ ਸੰਗਤ ਜੀ ਜੋ ਬਾਣੀ ਪੜ੍ਹਦੇ ਹੋ, ਸੁਣਦੇ ਹੋ, ਸੰਗਤ ਕਰਦੇ ਹੋ, ਤੇ ਜਿਹੜੇ ਸਿਰਫ ਬਾਹਰੋਂ ਦੇਖ ਕੇ ਹੀ ਚਲੇ ਜਾਂਦੇ ਆ, ਰੁਮਾਲੇ ਦੇਖ ਕੇ ਚਲੇ ਗਏ, ਬਾਹਰੋਂ ਸਾਜੋ ਸਮਾਨ ਦੇਖ ਕੇ ਚਲੇ ਗਏ, ਕੀ ਪ੍ਰਾਪਤ ਹੋਣਾ? ਮੈਂ ਨਹੀਂ ਕਹਿ ਰਿਹਾ, ਸਤਿਗੁਰ ਕਹਿੰਦੇ ਆ, ਕਹਿੰਦੇ ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗ ਸੰਸਾਰ ਡਿਠੇ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਸਤਿਗੁਰ ਕੀ ਪ੍ਰਤੀਤ ਨਾ ਆਈਆਂ, ਸ਼ਬਦ ਨਾ ਲਾਗੋ ਭਾਓ, ਉਸ ਨੂੰ ਸੁੱਖ ਨਾ ਉਪਜੇ ਭਾਵੇਂ ਸੌ ਗੇੜਾ ਆਵੋ ਜਾਓ, ਭਾਵੇਂ ਤੁਸੀਂ ਸੌ ਵਾਰੀ ਆ ਕੇ ਚਲੇ ਜਾਓ। ਜਿੰਨੇ ਤੱਕ ਬਾਣੀ ਹਿਰਦੇ ਵਿੱਚ ਨਹੀਂ ਵਸੀ, ਜਦੋਂ ਵਸ ਗਈ ਫਿਰ ਦੁੱਖ ਕੋਈ ਨਹੀਂ ਲੱਗਦਾ। ਗੁਰ ਕਾ ਬਚਨ ਵਸੈ ਜੀ ਨਾਲੈ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੈ, ਭਾਇ ਨਾ ਸਾਕੇ ਜਾ। ਤੁਮ ਮਨ ਵਸੇ ਤਉ ਦੂਖ ਨਾ ਲਾਗੈ, ਤੁਮਰੀ ਕਿਰਪਾ ਤੇ ਭ੍ਰਮ ਭਉ ਭਾਗੈ। ਤੇਰੀ ਕਿਰਪਾ ਦੇ ਨਾਲ ਹੀ ਭਰਮ ਡਰ ਖਤਮ ਹੁੰਦੇ। ਹੁਣ ਇਸ ਸ਼ਬਦ ਦੀ ਦੁਰਵਰਤੋਂ ਬਹੁਤ ਕੀਤੀ ਗਈ। ਜੇ ਅੰਮ੍ਰਿਤ ਛਕ ਲਓ ਭਾਈ, ਅੰਮ੍ਰਿਤ ਛਕ ਲਓ, ਨਹੀਂ ਜੀ ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਗੁਰਦੁਆਰੇ ਆਇਆ ਕਰੋ, ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਬਾਣੀ ਪੜ੍ਹਿਆ ਕਰੋ, ਵਾਹਿਗੁਰੂ ਵਾਹਿਗੁਰੂ ਦੇ ਹਲੇ ਕਿਰਪਾ ਨਹੀਂ ਸਾਡੇ ਤੇ। ਵੀ ਜਦੋਂ ਸ਼ਰਾਬ ਪੀਂਦੇ ਉਦੋਂ, ਜਦੋਂ ਹੋਰ ਪਾਸੇ ਜਾਂਦੇ ਉਦੋਂ ਕਿਰਪਾ ਹੁੰਦੀ ਹੈ। ਉੱਥੇ ਵੀ ਜਾਂਦੇ ਹੋ ਨਾ, ਦਿਮਾਗ ਚੱਲਦਾ ਪਿਆ ਨਾ। ਤੇ ਸਤਿਗੁਰੂ ਮਹਾਰਾਜ ਕਹਿੰਦੇ ਭਾਈ ਇਹ ਉਹ ਕਹਿੰਦੇ ਆ ਜਿਨ੍ਹਾਂ ਦੇ ਉੱਪਰ ਕਿਰਪਾ ਹੋ ਚੁੱਕੀ ਹੈ, ਜਿਹੜੇ ਇਹ ਸਮਝਦੇ ਆ ਕਿ ਮੈਂ ਨਹੀਂ ਕਰ ਰਿਹਾ। ਇੱਕ ਨਿਮਰਤਾ ਦੀ ਨਿਸ਼ਾਨੀ ਗੁਰੂ ਅਰਜਨ ਸਾਹਿਬ ਜੀ ਦੱਸ ਰਹੇ ਆ, ਜੇ ਤਾਂ ਭਾਗਾਂ ਵਾਲੇ ਸਾਧ ਸੰਗਤ ਜੀ ਤਾਂ ਸੰਗਤ ਵੀ ਕਰਦੇ ਹੋ, ਬਾਣੀ ਪੜ੍ਹਦੇ ਹੋ, ਕਿ ਉਹਦੀ ਕਿਰਪਾ ਨਾਲ ਕਰ ਰਹੇ। ਇਹਨੂੰ ਹੋਰ ਪਾਸੇ ਅਸੀਂ ਲੈ ਗਏ ਕਿਰਪਾ ਨੂੰ। ਅਸੀਂ ਕਿਰਪਾ ਵੀ ਇਹਦੇ ਘਰ ਲੜਕਾ ਹੋ ਗਿਆ ਬੜੀ ਕਿਰਪਾ, ਇਹਦਾ ਕਾਰੋਬਾਰ ਬਹੁਤ ਵੱਡਾ ਬੜੀ ਕਿਰਪਾ ਹੈ, ਇਹਦੇ ਕੋਲ ਬਹੁਤ ਗੱਡੀਆਂ ਬੜੀ ਕਿਰਪਾ ਹੈ, ਅਸੀਂ ਕਿਰਪਾ ਨੂੰ ਇਹਦਾ ਬਹੁਤ ਵੱਡਾ ਕੋਠੀ ਬਣੀ ਹੈ ਬਹੁਤ ਕਿਰਪਾ। ਕਿਰਪਾ ਗੁਰੂ ਮਹਾਰਾਜ ਕਹਿੰਦੇ ਜੇ ਤੁਸੀਂ ਬਾਣੀ ਨਾਲ ਵੀ ਜੁੜੇ ਹੋ, ਇਹ ਨਹੀਂ ਗੁਰੂ ਸਾਹਿਬ ਕਹਿੰਦੇ ਤੁਹਾਡੇ ਕੋਲ ਪੁੱਤਰ ਨਹੀਂ ਹੋਣੇ ਚਾਹੀਦੇ, ਤੁਹਾਡੇ ਕੋਲ ਗੱਡੀਆਂ ਨਹੀਂ ਹੋਣੀਆਂ ਚਾਹੀਦੀਆਂ, ਤੁਹਾਡੇ ਕੋਲ ਘਰ ਨਹੀਂ ਹੋਣਾ ਚਾਹੀਦਾ, ਸਭ ਕੁਝ ਹੋਣਾ ਚਾਹੀਦਾ। ਤੇ ਜਿਹੜਾ ਸਭ ਕੁਝ ਮਿਲ ਕੇ ਵੀ ਕਹਿੰਦਾ ਕਿ ਸਤਿਗੁਰੂ ਤੇਰੀ ਕਿਰਪਾ ਹੈ। ਗਾਵੇ ਕੋ ਦਾਤ ਜਾਣੇ ਨਿਸ਼ਾਨ, ਉਹਦੀਆਂ ਨਿਸ਼ਾਨੀਆਂ ਦੇਖ ਕੇ ਗਾਉਂਦਾ। ਪੁੱਤਰ ਦੇਖਦਾ ਸਤਿਗੁਰੂ ਤੇਰੀ ਕਿਰਪਾ, ਮਕਾਨ ਦੇਖਦਾ ਸਤਿਗੁਰੂ ਤੇਰੀ ਕਿਰਪਾ, ਮੇਰਾ ਕੁਝ ਵੀ ਨਹੀਂ ਹੈ। ਇਹ ਕਿਰਪਾ ਇੱਕ ਨਿਮਰਤਾ ਦੀ ਨਿਸ਼ਾਨੀ ਸੀ ਤੇ ਅਸੀਂ ਹੋਰ ਪਾਸੇ ਨੂੰ ਲੈ ਗਏ, ਲਓ ਜੀ ਹਲੇ ਵਾਹਿਗੁਰੂ ਦੀ ਕਿਰਪਾ ਨਹੀਂ, ਵਾਹਿਗੁਰੂ ਕਿਰਪਾ ਕਰੇਗਾ। ਮਹਾਰਾਜ ਕਹਿੰਦੇ ਤੁਮ ਮਨ ਵਸੇ ਤੋ ਦੂਖ ਨਾ ਲਾਗੈ, ਤੁਮਰੀ ਕਿਰਪਾ ਤੇ ਭਰਮ ਭਉ ਭਾਗੈ। ਤੇਰੀ ਕਿਰਪਾ ਦੇ ਨਾਲ ਹੀ ਸਾਡੇ ਭਰਮ, ਸਾਡੇ ਡਰ ਭੱਜ ਗਏ ਆ। ਉਹ ਜਿਹੜਾ ਬਾਣੀ ਪੜ੍ਹ ਕੇ ਬਾਣੀ ਦੇ ਅਮਲ ਕਰਦਾ ਨਾ, ਤੇ ਉਹਦੇ ਭਰਮ ਖਤਮ ਹੋ ਜਾਂਦੇ। ਹੁਣ ਜੇ ਮੈਂ ਹੁਣ ਬੋਲ ਰਿਹਾ ਤੁਹਾਨੂੰ, ਤੁਸੀਂ ਕਿਹਾ ਵੀ ਚਲੋ ਪ੍ਰਚਾਰ ਕਰਦੇ ਆ, ਪਰ ਗੁਰੂ ਮਹਾਰਾਜ ਨੂੰ ਪੁੱਛ ਕੇ ਦੇਖੋ, ਸਤਿਗੁਰੂ ਕਹਿੰਦੇ ਭਾਈ ਜੇ ਤੁਸੀਂ ਅਮਲ ਵਿੱਚ ਆਪ ਨਹੀਂ ਹੋਏ ਤੇ ਦੂਸਰੇ ਨੂੰ ਤੁਸੀਂ ਕੀ ਸੰਬੋਧਨ ਕਰੋਗੇ? ਜੇ ਮੈਂ ਆਪ ਹੀ ਸ਼ਰਾਬ ਪੀਂਦਾ ਹੋਵਾਂ, ਤੁਹਾਨੂੰ ਕਹਾਂ ਸ਼ਰਾਬ ਨਾ ਪੀਆ ਕਰੋ। ਜੇ ਆਪ ਹੀ ਭਟਕਦੇ ਫਿਰਦੇ ਹਾਂ ਤੇ ਫਿਰ ਦੂਸਰੇ ਨੂੰ ਥੋੜ੍ਹੇ ਆਪਾਂ ਕਹਿ ਸਕਦੇ। ਤੇ ਉਹ ਚੀਜ਼ ਜਿਹੜੀ ਸਤਿਗੁਰੂ ਨੇ ਦੱਸੀ, ਗੁਰੂ ਰਾਮਦਾਸ ਜੀ ਦਾ ਸ਼ਬਦ ਹੈ, ਕਹਿੰਦੇ ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੇ। ਕਹਿੰਦੇ ਜਿਹੜਾ ਆਪ ਅਮਲ ਦੇ ਵਿੱਚ ਲੈ ਕੇ ਆਉਂਦਾ, ਉਹਨੂੰ ਆਪਣੇ ਜੀਵਨ ਵਿੱਚ ਢਾਲਦਾ। ਇਹ ਵੀ ਜ਼ਰੂਰ ਆ, ਬੇਨਤੀ ਕਰਦੇ ਹਾਂ ਕਿ ਪੂਰਾ ਕੋਈ ਵੀ ਨਹੀਂ ਹੈ, ਪੂਰਾ ਸਤਿਗੁਰੂ ਹੈ। ਹਰੇਕ ਬੰਦੇ ਵਿੱਚ ਊਣਤਾਈ ਹੈ, ਹਰੇਕ ਬੰਦੇ ਵਿੱਚ ਗਲਤੀਆਂ ਹੋ ਸਕਦੀਆਂ, ਪਰ ਉਹਨਾਂ ਕੀ ਜਿੰਨਾ ਕਿ ਸਾਡਾ ਜੀਵਨ ਹੈ, ਜਿੰਨਾ ਕੁ ਅਸੀਂ ਅਮਲ ਕਰ ਸਕਦੇ ਹਾਂ, ਉਹ ਬੋਲਣ ਦਾ ਯਤਨ ਕਰੀਏ ਤੇ ਤਾਂ ਤਾਂ ਫਿਰ ਉਹਦਾ ਫਾਇਦਾ ਹੁੰਦਾ। ਮਹਾਰਾਜ ਕਹਿੰਦੇ ਤੁਮਰੀ ਕਿਰਪਾ ਤੇ ਭਰਮ ਭਉ ਭਾਗੈ, ਪਾਰ ਬ੍ਰਹਮ ਅਪਰੰਪਰ ਸੁਆਮੀ। ਉਹ ਪਾਰ ਬ੍ਰਹਮ ਜਿਹੜਾ ਅਕਾਲ ਪੁਰਖ ਹੈ ਨਾ, ਪਰੇ ਤੋਂ ਪਰੇ ਹੈ, ਉਹਦਾ ਕੋਈ ਅੰਤ ਨਹੀਂ ਹੈ। ਸਗਲ ਘਟਾਂ ਕੇ ਅੰਤਰ ਜਾਮੀ, ਉਹ ਸਾਰਿਆਂ ਦੇ ਅੰਦਰਲੀ ਗੱਲ ਨੂੰ ਜਾਣਦਾ। ਸਗਲ ਘਟਾਂ ਕੇ ਅੰਤਰ ਜਾਮੀ। ਆਖਰ ਵਿੱਚ ਕਹਿੰਦੇ ਕਰੋ ਅਰਦਾਸ ਆਪਣੇ ਸਤਿਗੁਰ ਪਾਸ। ਹੁਣ ਇਹਨੂੰ ਸ਼ਬਦ ਨੂੰ ਜਦੋਂ ਪੜ੍ਹਦੇ ਹਾਂ ਆਪਾਂ, ਭਾਗਾਂ ਵਾਲੇ ਆਪ ਜੀ ਅਸ਼ ਪੰਜਵਾਂ ਸ਼ਬਦ ਪੜ੍ਹਦੇ ਸੋਲਾਂ ਸਾਹਿਬ ਦਾ, ਤੇ ਜੇ ਅਸੀਂ ਉਹਦਾ ਉਚਾਰਨ ਕਰਾਂਗੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਇੱਥੇ ਹੁਣ ਊੜਾ ਹੈ, ਊੜੇ ਦਾ ਮੂੰਹ ਬੰਦ ਹੈ। ਕਰੋ ਤਾਂ ਆਏਗਾ, ਅਸੀਂ ਸੰਬੋਧਨ ਕਰਨਾ, ਪਰ ਇਹ ਕਰੋ, ਕਰੋ ਮਤਲਬ ਮੈਂ ਕਰ ਰਿਹਾ, ਕਰੋ ਊੜੇ ਨੂੰ ਔਂਕੜਾ, ਕਰੋ ਅਰਦਾਸ ਆਪਣੇ ਸਤਿਗੁਰ ਪਾਸ। ਉੱਥੇ ਵੀ ਹੈ ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਹੇ ਮੇਰੇ ਮਿੱਤਰੋ, ਗੁਰੂ ਅਰਜਨ ਸਾਹਿਬ ਜੀ ਕਹਿ ਰਹੇ ਆ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾ ਖਾੜ ਚਲੋ ਹਰ ਲਾਹਾ, ਆਗੈ ਬਸਨ ਸੁਹੇਲਾ। ਉਹ ਕਿਉਂਕਿ ਸਾਰੇ ਦਿਨ ਦਾ ਹਿਸਾਬ ਕਿਤਾਬ ਕਰਦੇ ਨਾ, ਅੱਜ ਕੀ ਖੱਟਿਆ, ਅੱਜ ਕੀ ਨੁਕਸਾਨ ਹੋਇਆ, ਅੱਜ ਕੀ ਫਾਇਦਾ ਹੋਇਆ। ਸਤਿਗੁਰੂ ਕਹਿੰਦੇ ਭਾਈ ਇਹ ਵੀ ਸੋਚ ਲਾ, ਸੌਣ ਲੱਗਿਆ ਵੀ ਯਾਦ ਕਰ ਲਾ ਕਿ ਔਤ ਘਟੈ, ਅੱਜ ਦਾ ਦਿਨ ਵੀ ਚਲਾ ਗਿਆ। ਔਤ ਘਟੈ ਦਿਨਸ ਰੈਣਾ ਰੇ ਮਨ, ਗੁਰਮਿਲ ਕਾਜ ਸਵਾਰੇ। ਇਹਨੂੰ ਲੇਖੇ ਲਾਓ। ਤੇ ਸਤਿਗੁਰੂ ਕਹਿੰਦੇ ਕਰੋ ਅਰਦਾਸ ਆਪਣੇ ਸਤਿਗੁਰ ਪਾਸ। ਇਹ ਨਾ ਵੀ ਜਗ੍ਹਾ ਜਗ੍ਹਾ ਕਿਤੇ ਭਟਕਦਾ ਰਹੀਂ। ਕਿਸੇ ਨੇ ਆਖਿਆ ਵੀ ਇੱਥੇ ਵੀ ਕਰ ਲਓ ਤਾਂ ਉੱਥੇ ਵੀ ਚਲੇ ਗਏ, ਉੱਥੇ ਵੀ ਕਰ ਲਓ, ਇੱਕ ਦੇ ਅੱਗੇ। ਠੀਕ ਹੈ, ਜਿਹਨਾਂ ਦਾ ਧਰਮ ਹੈ ਉਹਨਾਂ ਨੂੰ ਮੁਬਾਰਕ ਹੈ, ਪਰ ਸਿੱਖ ਨੇ ਤਾਂ ਇੱਕ ਦੇ ਅੱਗੇ ਅਰਦਾਸ ਕਰਨੀ ਆ। ਪ੍ਰਭ ਪਾਸ ਜਨ ਕੀ ਅਰਦਾਸ, ਤੂੰ ਸੱਚਾ ਸਾਈਂ, ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਮੈਂ ਉਹਦੇ ਅੱਗੇ ਅਰਦਾਸ ਕਰਦਾ। ਮਹਾਰਾਜ ਕਹਿੰਦੇ ਮੈਂ ਤਾਣ ਦੀਵਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜਦੋਂ ਸੁਣਦਾ ਹੈ ਨਾ ਮਹਾਰਾਜ ਕਹਿੰਦੇ ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ, ਤਿਨ ਹੀ ਸੁਣਿਆ ਦੁੱਖ ਸੁੱਖ ਮੇਰਾ, ਤਉ ਬਿਦ ਨੀਕੀ ਖਟਾਨੀ। ਤੇ ਜਿਹੜੀ ਹਾਲਤ ਚੰਗੀ ਹੋ ਜਾਂਦੀ ਜਦੋਂ ਸੁਣਦਾ, ਜੀ ਕੀ ਏਕਾ ਹੀ ਪੈਮਾਨੀ, ਅਵਰ ਯਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਣੀ। ਅਰਦਾਸ ਕਰਨੀ ਹੈ ਤੇ ਆਪਣੇ ਸਤਿਗੁਰੂ ਅੱਗੇ ਕਰਨੀ ਹੈ। ਜੇ ਬੰਦਿਆਂ ਦੇ ਅੱਗੇ ਕਰੋਗੇ ਨਾ, ਕਿਸੇ ਨੂੰ ਆਪਣਾ ਦੱਸੋ ਨਾ ਵੀ ਮੈਂ ਦੁਖੀ ਹਾਂ, ਤੇ ਉਹਨੇ ਫਿਰ ਅੱਗੇ ਉਹ ਚਾਰ ਪੰਜ ਗੱਲਾਂ ਘੜ ਕੇ ਰੱਖੀਆਂ ਹੁੰਦੀਆਂ ਵੀ ਮੇਰੇ ਨਾਲ ਵੀ ਇੱਦਾਂ ਹੋ ਗਿਆ ਸੀ, ਮੇਰਾ ਆਹ ਹੋ ਗਿਆ ਸੀ। ਕਿ ਬੰਦੇ ਨਾ ਕਿਸੇ ਨੂੰ ਬਿਮਾਰੀ ਦੱਸਦਾ ਵੀ ਮੈਨੂੰ ਆਹ ਬਿਮਾਰੀ ਹੋ ਗਈ, ਕਹਿੰਦਾ ਜੋ ਫਲਾਨਾ ਬੰਦਾ ਤਾਂ ਮਰ ਗਿਆ ਸੀ ਇਸ ਬਿਮਾਰੀ ਨਾਲ। ਹੁਣ ਉਹ ਬੰਦੇ ਨੂੰ ਹੌਸਲਾ ਦੇਣਾ ਜਾਂ ਉਹਨੂੰ ਕਹਿਣਾ ਵੀ ਅਗਲਾ ਤਾਂ ਮਰ ਗਿਆ ਸੀ, ਤੂੰ ਨਾ ਮਰ ਜੀ। ਤੇ ਸਤਿਗੁਰੂ ਮਹਾਰਾਜ ਕਹਿੰਦੇ ਜਿਸ ਮਾਨਕ ਪੈ ਕਰੋ ਬੇਨੰਤੀ ਸੋ ਆਪਣੇ ਦੁੱਖ ਭਰਿਆ। ਤੇ ਉਹਦੇ ਅੱਗੇ ਅਰਦਾਸ ਕਰਨੀ ਆ ਜਿਹੜਾ ਸਾਰਿਆਂ ਦੀ ਸੁਣਦਾ ਔਰ ਸਾਰਿਆਂ ਤੇ ਕਿਰਪਾ ਕਰਦਾ। ਤੇ ਮਹਾਰਾਜ ਕਹਿੰਦੇ ਦਿੰਦਾ ਕੀ ਹੈ? ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੇ ਸੱਚ ਰਾਸ। ਇਹ ਸੱਚੀ ਰਾਸ ਜਿਹੜੀ ਹੈ, ਰਾਸ ਦਾ ਅਰਥ ਹੁੰਦਾ ਹੈ ਪੂੰਜੀ। ਆ ਪੜ੍ਹਦੇ ਨਾ, ਵੈਸੇ ਤਾਂ ਬਾਣੀ ਦਾ ਨਾਮ ਸੋ ਦਰ ਹੈ, ਅਸੀਂ ਰਹਿ ਰਾਸ ਸ਼ਬਦ ਹੁਣ ਬਾਣੀ ਦਾ ਦਿੱਤਾ ਗਿਆ ਸਾਡੇ ਪੰਥ ਵੱਲੋਂ, ਰਹਿ ਰਾਸ। ਮਹਾਰਾਜ ਕਹਿੰਦੇ ਰਹਿ ਰਾਸ, ਰਾਹ ਦੀ ਪੂੰਜੀ ਸ਼ਬਦ ਬਾਣੀ ਵਿੱਚ ਆਇਆ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਕਾਈ, ਹਰ ਕੀਰਤ ਹਮਰੀ ਰਹਿ ਰਾਸ। ਇਹ ਰਾਹ ਦੀ ਰਹਿ, ਰਹਿ ਰਾਸ, ਰਾਹ ਦੀ ਪੂੰਜੀ ਜਿਹੜੀ ਹੈ, ਇਹ ਸਤਿਗੁਰੂ ਸੱਚ ਦੀ ਪੂੰਜੀ ਜਿਹੜੀ ਹੈ, ਉਹ ਤੇਰਾ ਨਾਮ ਹੈ। ਕਰੋ ਅਰਦਾਸ ਆਪਣੇ ਸਤਿਗੁਰ ਪਾਸ, ਨਾਨਕ ਨਾਮ ਮਿਲੈ ਸੱਚ ਰਾਸ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।